ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ। ਮੁਖਤਿਆਰ ਸਿੰਘ।
ਨਾਮ ਮੁਖਤਿਆਰ ਸਿੰਘ, ਪਿੰਡ ਠੀਕਰੀਵਾਲ, ਜ਼ਿਲਾ ਬਰਨਾਲਾ, ਤੇ ਮੋਬਾਈਲ ਨੰਬਰ ਆ ਗਿਆ ਜੀ ਆਪਣਾ ਸੱਤ ਸੌ ਅਠਾਨਵੇਂ ਚੌਂਹਠ ਛੇ ਸਤਾਸੀ, ਸੱਤ ਸੌ ਪੂਰਾ ਅਠਾਨਵੇਂ ਚੌਂਹਠ ਛੇ ਸਤਾਈ, ਚੌਂਹਠ ਛੇ ਸਤਾਈ। ਤੇ ਜਿਹੜੇ ਆਪਾਂ ਇਹ ਮੱਝ ਦੇਖੀ ਜਾਂਦੇ ਬੱਲੀ ਜੀ, ਕਿਹੜਾ ਸੂਆ ਸੂਈ ਹੈ ਇਹ?
ਤੀਜੇ ਸੂਏ।
ਬੱਚਾ ਇਹਦੇ ਪਿੱਛੇ ਆ ਗਿਆ ਕੱਟਾ ਹਨਾ।
ਕੱਟਾ।
ਕੈ ਦਿਨ ਹੋ ਗਏ ਸੂਈ ਨੂੰ ਜੀ ਅੱਜ?
ਪੰਦਰਾਂ ਦਿਨ।
ਪੰਦਰਾਂ ਦਿਨ ਹੋ ਗਏ ਸੂਈ ਨੂੰ। ਆਪਣੀ ਘਰ ਦੀ ਮੱਝ ਆ ਕੇ ਲਿਆਂਦੀ ਸੀ?
ਘਰ ਦੇ।
ਠੀਕ ਹੈ। ਕਿੰਨੇ ਕੁ ਟਾਈਮ ਤੋਂ ਆਪਣੇ ਕੋਲ ਇਹ?
ਇਹ ਦੂਜੇ ਸੂਏ ਲਿਆਂਦੀ ਸੀ, ਹੁਣ ਤੀਜੇ ਸੂਏ।
ਠੀਕ ਹੈ, ਹੁਣ ਤੀਜਾ ਸੂਆ ਸੂਈ ਆ। ਕਿੰਨਾ ਦੁੱਧ ਚੋਨੇ ਪਏ ਹੁਣ ਇਹਦਾ ਆਪਾਂ?
ਹੁਣ ਬਾਰਾਂ ਕਿਲੋ।
ਬਾਰਾਂ ਲੀਟਰ ਦੋ ਟਾਈਮ ਨਿਬੜ ਜੂ ਜਮਾ ਇੰਨਾ?
ਹਾਂਜੀ।
ਠੀਕ ਹੈ। ਚੋਣ ਚਵਾ ਧਾਰਾਂ ਧੁਰਾਂ ਦੀ ਓਕੇ ਆ?
ਚੋ ਕੇ ਲਿਜਾ ਸਕਦੇ ਜੀ, ਕੋਈ।
ਠੀਕ ਹੈ। ਤੇ ਬਾਰਾਂ ਲੀਟਰ ਦੁੱਧ ਮੈਨ ਵਾਲਾ ਨੈਟ ਹਾਜ਼ਰ ਆ।
ਹਾਂਜੀ।
ਸੂਈ ਨੂੰ ਸਹੀ ਕੈ ਦਿਨ ਹੋ ਗਿਆ ਜੀ?
ਪੰਦਰਾਂ ਦਿਨ ਹੋ ਗਏ।
ਪੰਦਰਾਂ ਦਿਨ ਹੋ ਗਏ ਸੂਈ ਨੂੰ। ਦੇਖ ਸਕਦੇ ਹੋ ਕੱਟਾ ਆ ਗਿਆ ਇਹਦੇ ਪਿੱਛੇ ਮੇਲ ਕਾਫ। ਪੰਦਰਾਂ ਦਿਨਾਂ ਦੀ ਸੂਈ ਵੀ ਆ। ਤੇ ਚੋਣ ਚਵਾ ਧਾਰ ਧੂਰ ਇੱਕ ਨੰਬਰ ਆਈ ਜਮਾ। ਧੋਏ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ ਤੇ ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ ਤੇ ਕੱਦ ਕਾਠ ਵਾਲੀ ਜਿੰਦ ਜਾਨ ਵਾਲੀ ਨੀਲੀ ਰਾਵੀ ਚ ਪੈਂਦੀ ਮੈਂ ਆ ਗਈ। ਤੀਜਾ ਸੂਆ ਸੂਈ ਆ। ਸੋ ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਲਗਭਗ ਇਸ ਵਕਤ ਢਾਈ ਸਵਾ ਦੋ ਢਾਈ ਦੋ ਢਾਈ ਦਾ ਇਸ ਵੇਲੇ ਦਾ ਟਾਈਮ ਹੈਗਾ। ਤੇ ਲੇਵਾ ਦੇਖੋ, ਅੱਗੇ ਪਿੱਛੇ ਦਾ ਸੋਹਣਾ ਹਵਾਨਾ ਕੱਢਦੀ ਆ ਤੇ ਮੁੱਠੀ ਵਾਲਾ ਥਣਾਂ ਸਾਫ ਸੁਥਰਾ ਤੇ ਚੋਣ ਚਵਾ ਦੀ ਬਾਈ ਜੀ ਦੱਸਦੇ ਕਿ ਨਰਮਾ ਪੂਰੀ ਓਕੇ ਚਵਾਈ ਦੀ ਆ। ਸੋ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ, ਦੋਨੇ ਪਾਸੇ ਮਿਲਕ ਵੇਨ ਸੋਹਣੀ ਦਿਖਾਈ ਦਿੰਦੀ ਆ, ਇੱਕ ਪਾਸੇ ਨਹੀਂ। ਤੇ ਇਹਦਾ ਬਾਈ ਜੀ ਆਪਾਂ ਮੁੱਲ ਕੀ ਰੱਖਿਆ ਜੀ ਇਹਦਾ ਆਪਾਂ?
ਇੱਕ ਲੱਖ ਵੀਹ ਹਜ਼ਾਰ।
ਇੱਕ ਲੱਖ ਵੀਹ ਹਜ਼ਾਰ ਮੁੱਲ ਆ, ਮਾਨਤਾਨ ਹੋ ਜਾਊਗਾ ਮੌਕੇ ਤੇ।
ਹੋ ਜੂ।
ਤੇ ਦੁੱਧ ਬਾਰਾਂ ਲੀਟਰ ਚਵਾ ਕੇ ਦੇ ਦਾਂਗੇ ਦੋ ਟਾਈਮ?
ਜਮਾ ਲੈ ਲੈ।
ਸੋ ਬਾਰਾਂ ਲੀਟਰ ਦੁੱਧ ਵੀਰ ਕਹਿੰਦੇ ਚਵਾ ਕੇ ਦੇਵਾਂਗੇ, ਇੱਕ ਲੱਖ ਵੀਹ ਹਜ਼ਾਰ ਰੁਪਏ ਕੀਮਤ ਆ। ਤੇ ਸਿੰਗ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਲੇਵਾ ਇੱਕ ਵਾਰ ਆਪਣੇ ਨੇੜੇ ਤੋਂ ਫੇਰ ਦਿਖਾ ਦਿੰਦੇ ਆ। ਸੋਹਣਾ ਸਾਫ ਸੁਥਰਾ ਲੇਵਾ, ਪਿੰਡ ਠੀਕਰੀਵਾਲ, ਜ਼ਿਲਾ ਬਰਨਾਲਾ। ਨੀਲੀ ਰਾਵੀ ਮੱਝ ਕਿਸੇ ਵੀ ਵੀਰ ਦੇ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏ ਕਿਸੇ ਨਵੀਂ।